ਸਾਧੂ ਤੁਰ ਦਰਗਾਹੋਂ ਰੱਬ ਦੇ ਭੇਜੇ ਆਉਂਦੇ ਨੇ, ਜੰਗਲ ਬੇਲਿਆਂ ਦੇ ਪੰਛੀ ਵੀ ਸ਼ੁਕਰ ਮਨਾਉਂਦੇ ਨੇ, ਜੰਗਲ ਬੇਲਿਆਂ ਦੇ ਪੰਛੀ ਵੀ ਸ਼ੁਕਰ ਮਨਾਉਂਦੇ ਨੇ। ਦੁੱਖ ਦੁਖੀਆਂ ਦੇ ਕੱਟਦੇ ਨਾ ਰੱਖਦੇ ਆਸ ਜਗੀਰਾਂ ਦੀ, ਜੰਗਲਾਂ 'ਚ ਮੰਗਲ ਲਾਉਂਦੇ ਹੁੰਦੀ ਮੌਜ ਫਕੀਰਾਂ ਦੀ, ਜੰਗਲਾਂ 'ਚ ਮੰਗਲ ਲਾਉਂਦੇ ਹੁੰਦੀ ਮੌਜ ਫਕੀਰਾਂ ਦੀ।
ਤਾਂ ਸੁੱਖ ਦਾ ਸਾਹ ਆਊਗਾ। ਕੋਈ ਕਹਿੰਦਾ ਬਸਤਰ ਚੰਗੇ ਮਿਲ ਜਾਣ, ਕੋਈ ਕਹਿੰਦਾ ਘਰ-ਬਾਰ ਵਧੀਆ ਮਿਲ ਜਵੇ, ਕੋਈ ਕਹਿੰਦਾ ਗੱਡੀਆਂ ਮਿਲ ਜਾਣ ਤਾਂ ਸੁੱਖ ਦਾ ਸਾਹ ਆਊਗਾ। ਸਾਡੇ ਅੰਦਰ ਸਬਰ ਆ ਗਿਆ ਨਾ, ਸੰਤੋਖ ਆ ਗਿਆ, ਸਾਨੂੰ ਦੁਨੀਆ ਦੀ ਹਰ ਇੱਕ ਚੀਜ਼ ਚੰਗੀ ਲੱਗਣ ਲੱਗ ਜਾਣੀ ਹੈ। ਉਹ ਬੰਦਾ ਨਾਮ ਦੇ ਰੰਗ ਵਿੱਚ ਰੰਗਿਆ ਜਾਂਦਾ, ਫੇਰ ਹੀ ਰੱਬ ਕਿਰਪਾ ਕਰਦਾ। ਇੱਕ ਵਿਦਵਾਨ ਕਹਿੰਦਾ ਸੰਤਾਂ ਦੀ ਜ਼ਿੰਦਗੀ ਬੜੀ ਨਿਆਰੀ ਆ। ਬਹੁਤ ਹੀ ਸਤਿਕਾਰਯੋਗ ਸਾਡੇ ਲੋਪੋ ਸਾਹਿਬ ਦੀ ਧਰਤੀ ਤੋਂ ਆਉਂਦੇ ਨੇ ਬਾਬਾ ਜੀ, ਕਵੀਸ਼ਰ ਨੇ, ਬੜੇ ਵਧੀਆ ਲੇਖਕ ਨੇ, ਚੰਗੇ ਵਿਦਵਾਨ ਨੇ। ਇਹਨਾਂ ਤੋਂ ਉਮਰ ਹੀ ਲਾਤੀ ਬਾਬਾ ਜੀ ਦੇ ਦਰਬਾਰ ਦੇ ਉੱਤੇ। ਤੇ ਇਹਨਾਂ ਦੀ ਕਲਮ ਜਦੋਂ ਚੱਲਦੀ ਆ ਨਾ, ਤੇ ਫਿਰ ਐਟੋਮੈਟਿਕਲੀ ਇਹਨਾਂ ਨੂੰ ਸ਼ਬਦ ਆਈ ਜਾਂਦੇ ਨੇ, ਵਰਖਾ ਹੋਈ ਜਾਂਦੀ ਆ। ਸਾਡੇ ਇਸ ਲਈ ਸਾਧ ਸੰਗਤ ਜੀਓ, ਸਤਿਗੁਰਾਂ ਦੇ ਦਰ ਦੇ ਉੱਤੇ ਆਓ। ਆਪਾਂ ਇਹ ਇੱਕ ਚੀਜ਼ ਕਹਿ ਕੇ ਜੰਗਲਾਂ 'ਚ ਮੰਗਲ ਲਾਉਂਦੇ ਹੁੰਦੀ ਮੌਜ ਫਕੀਰਾਂ ਦੀ। ਇਹ ਥੋੜਾ ਜਿਹਾ ਕਹਿਣ ਨੂੰ ਅੜਿੱਕਾ ਲੱਗਦਾ, ਜਦੋਂ ਮੂੰਹ ਚੜ ਗਈ ਨਾ ਫਿਰ ਇਹਨਾਂ ਨੇ ਆਪਣੇ ਆਪ ਹੀ ਬੋਲੀ ਜਾਣੀ ਹੈ। ਆਓ ਮਹਾਂਪੁਰਸ਼ਾਂ ਦੀ ਨੂੰ ਇਹ ਇੱਕ ਸੱਚੀ ਸ਼ਰਧਾਂਜਲੀ ਆ, ਉਹਨਾਂ ਕੋਲੋਂ ਖੈਰ ਮੰਗਦੇ ਆ ਆਪਾਂ ਵੀ ਮਹਾਂਪੁਰਸ਼ੋ ਸਾਨੂੰ ਵੀ ਉਹ ਸੁਗੰਧੀ ਦੀ ਉਹ ਸੁਗੰਧੀ ਬਖਸ਼ ਦਿਓ ਜਿਹੜੀ ਸੁਗੰਧੀ ਨੂੰ ਤੁਸੀਂ ਮਾਣ ਕੇ ਦੁਨੀਆ ਦੇ ਉੱਪਰ ਗਏ ਹੋ ਤੇ ਦੁਨੀਆ ਅੱਜ ਤੱਕ ਉਹ ਸੁਗੰਧੀ ਨੂੰ ਲੋਚਦੀ ਆ, ਉਹ ਸੁਗੰਧੀ ਦੇ ਗੀਤ ਗਾਉਂਦੀ ਆ। ਆਓ ਢਾਡੀ ਜੱਥਾ ਕੁਝ ਇਉਂ ਬਿਆਨ ਕਰ ਰਿਹਾ।
ਮੰਗਲ ਲਾਉਂਦੇ ਹੁੰਦੀ ਮੌਜ ਫਕੀਰਾਂ ਦੀ। ਦੂਰੋਂ ਚੱਲ ਕੇ ਸੰਗੀ ਦਰਸ਼ਨ ਪਾਉਂਦੇ,
ਹੋ ਜਾਂਦੀ ਜੜ ਸੁੱਕੀ,
ਜੰਗਲਾਂ 'ਚ ਮੰਗਲ ਲਾਉਂਦੇ ਹੁੰਦੀ ਮੌਜ ਫਕੀਰਾਂ ਦੀ। ਸਾਧੂ ਤੁਰ ਦਰ ਦੇ ਭੇਜੇ ਆਉਂਦੇ ਨੇ, ਜੰਗਲ ਬੇਲਿਆਂ ਦੇ ਪੰਛੀ ਵੀ ਸ਼ੁਕਰ ਮਨਾਉਂਦੇ ਨੇ। ਜੰਗਲ ਬੇਲਿਆਂ ਦੇ ਪੰਛੀ ਵੀ ਸ਼ੁਕਰ ਮਨਾਉਂਦੇ ਨੇ।
ਉਹ ਦੁੱਖ ਦੁਖੀਆਂ ਦੇ ਕੱਟਦੇ, ਦੁੱਖ ਦੁਖੀਆਂ ਦੇ ਕੱਟਦੇ, ਨਾ ਰੱਖਦੇ ਆਸ ਜਗੀਰਾਂ ਦੀ।
ਜੰਗਲਾਂ 'ਚ ਮੰਗਲ ਲਾਉਂਦੇ ਹੁੰਦੀ ਮੌਜ ਫਕੀਰਾਂ ਦੀ। ਜੰਗਲਾਂ 'ਚ ਮੰਗਲ ਲਾਉਂਦੇ ਹੁੰਦੀ ਮੌਜ ਫਕੀਰਾਂ ਦੀ।
ਉਹ ਧਰਤ ਪਵਿੱਤਰ ਹੁੰਦੀ ਜਿੱਥੇ ਸੰਤ ਫਕੀਰ ਵਸੇ, ਸੱਚ ਨੂੰ ਜਾਣ ਦਾ ਰਸਤਾ ਜੀ ਸਭ ਨੂੰ ਜੀ ਸੰਤ ਦੱਸੇ। ਸੱਚ ਨੂੰ ਜਾਣ ਦਾ ਰਸਤਾ ਜੀ ਸਭ ਨੂੰ ਸੰਤ ਦੱਸੇ। ਜੰਗਲਾਂ 'ਚ ਮੰਗ ਸੰਤਾਂ ਨੂੰ ਸੰਗਤ ਨੂੰ ਸਮਝਾਉਂਦੇ ਕਰਕੇ ਹਰ ਦੀ ਸਿੱਧੀਆਂ ਕਰਦੇ ਰੇਖਾ ਪੁੱਠੀਆਂ ਜੀ ਤਕਦੀਰਾਂ ਦੀ। ਜੰਗਲਾਂ 'ਚ ਮੰਗਲ ਲਾਉਂਦੇ ਹੁੰਦੀ ਮੌਜ ਫਕੀਰਾਂ ਦੀ। ਜੰਗਲਾਂ 'ਚ ਮੰਗਲ ਲਾਉਂਦੇ ਹੁੰਦੀ ਮੌਜ ਫਕੀਰਾਂ ਦੀ। ਮੌਜ 'ਚ ਹੁੰਦੇ ਨੇ।
ਜੰਗਲਾਂ 'ਚ ਮੰਗਲ ਲਾਉਂਦੇ ਨੇ ਸੰਤ। ਪੰਜਾਂ ਬੈਰੀਆਂ ਤੋਂ ਸਦਾ ਰਹੇ ਬਚਿਆ, ਪੰਜਾਂ ਮਿੱਤਰਾਂ ਦਾ ਵਾਸ ਹੋਵੇ। ਦੇ ਲੋਕ ਸੰਤਾਂ ਦਾ ਰੌਲਾ ਤਾਂ ਪਾਉਂਦੇ ਨੇ, ਪਰ ਸਾਧ ਸੰਗਤ ਜੀਓ, ਕੁਝ ਲੋਕ ਕਹਿੰਦੇ ਨੇ ਐਵੇਂ ਇੱਕ ਬੰਦੇ ਨੂੰ ਦੁਨੀਆ ਦੁਨੀਆ ਮੱਥਾ ਟੇਕੀ ਜਾਂਦੀ ਆ। ਪਰ ਮਹਾਰਾਜ ਜੀ ਕਹਿੰਦੇ ਭਾਈ ਜਿਹੜਾ ਚੰਗੀ ਗੱਲ ਕਰਦਾ ਉਹਦਾ ਸਤਿਕਾਰ ਵੀ ਕਰਨਾ ਬਣਦਾ ਆਪਣਾ। ਜਿਹੜਾ ਸਾਨੂੰ ਚੰਗੇ ਪਾਸੇ ਲਾਉਂਦਾ ਨਾ, ਉਹਦਾ ਸਤਿਕਾਰ ਵੀ ਸਾਡਾ ਫਰਜ਼ ਬਣਦਾ ਕਰਨਾ।
ਹੁਣ ਜਿਹੜੇ ਜਿਹੜੇ ਲੋਕ ਵੱਖਵਾਦੀ ਨੇ, ਉਹਨਾਂ ਨੂੰ ਉਹ ਰੱਬ ਤੋਂ ਕੋਹਾਂ ਦੂਰ ਹੁੰਦੇ ਨੇ, ਆਪਣੇ ਜਾਣੀ ਉਹ ਰੱਬ ਦੇ ਪੂਰਨ ਭਗਤ ਹੁੰਦੇ ਨੇ, ਆਪਣੇ ਜਾਣੀ ਰੱਬ ਦੇ ਪੂਰਨ ਭਗਤ ਹੁੰਦੇ ਨੇ। ਪਰ ਜਿਹੜੇ ਸਾਧੂਆਂ ਦੀ ਨਿੰਦਿਆ ਕਰਦੇ ਆ, ਸਾਧੂ ਨੂੰ ਮਾੜਾ ਕਹਿੰਦੇ ਆ, ਉਹ ਰੱਬ ਤੋਂ ਕੋਹਾਂ ਦੂਰ ਹੋ ਜਾਂਦੇ ਨੇ। ਇਸ ਲਈ ਮੰਨਦੇ ਤਾਂ ਉਹ ਵੀ ਕਿਸੇ ਨਾ ਕਿਸੇ ਸਾਧੂ ਸੰਤ ਨੂੰ, ਮਹਾਂਪੁਰਸ਼ ਨੂੰ ਹੁੰਦੇ ਨੇ। ਜਿਵੇਂ ਕੋਈ ਚੋਰੀ ਸ਼ਰਾਬ ਨਹੀਂ ਪੀਂਦਾ ਹੁੰਦਾ, ਚੋਰੀ ਕੋਈ ਸ਼ਰਾਬ ਪੈਗ ਲਾ ਲਿਆ ਤੇ ਉਹ ਪੀ ਕੇ ਪੈ ਜਾਂਦਾ ਆਰਾਮ ਨਾਲ, ਸਵੇਰ ਨੂੰ ਕਹਿੰਦਾ ਮੇਰੇ ਵਰਗਾ ਕੌਣ ਆ, ਮੈਂ ਤਾਂ ਆਹ ਦੇਖੋ ਸ਼ਰਾਬ ਨਹੀਂ ਪੀਣੀ ਚਾਹੀਦੀ, ਲੋਕਾਂ ਨੂੰ ਕਹੀ ਜਾਊਗਾ। ਤੇ ਆਹ ਡਿੱਗਿਆ ਪਿਆ ਸੀ ਫਲਾਨਾ, ਉੱਥੇ ਪਿਆ ਸੀ ਫਲਾਨਾ, ਉੱਥੇ ਪਿਆ ਸੀ, ਆਪ ਚੋਰੀ ਪੈਗ ਲਾ ਕੇ ਰਜਾਈ 'ਚ ਮੂੰਹ ਦੇ ਕੇ ਪੈ ਜਾਂਦਾ। ਤੇ ਇਸੇ ਇਹ ਗੱਲ ਉਹਨਾਂ ਲੋਕਾਂ ਦੀ ਹੁੰਦੀ ਆ, ਮੰਨਦੇ ਤਾਂ ਉਹ ਵੀ ਕਿਸੇ ਸੰਤ ਨੂੰ ਮੱਥਾ ਤਾਂ ਟੇਕਦੇ ਆ, ਤੇ ਕਿਉਂ ਉਹ ਆਪਣੇ ਜਾਣੀ ਸੱਚੇ ਜੇ ਬਣ ਜਾਂਦੇ ਆ। ਜਿਹੜਾ ਦੁਨੀਆ ਦੇ ਅੰਦਰ ਆ ਰਾਜ ਸੱਤਾ ਦੀ ਗੱਲ ਚੱਲਦੀ ਆ, ਤੇ ਇਹਨਾਂ ਲੋਕਾਂ ਨੂੰ ਖੁਸ਼ ਕਰਨ ਵਾਸਤੇ ਉਹ ਗੱਲਾਂ ਇਹ ਕਰਦੇ ਨੇ। ਪਰ ਸੰਤਾਂ ਨੂੰ ਨਾ ਤਾਂ ਰਾਜ ਚਾਹੀਦਾ ਹੁੰਦਾ, ਸੰਤ ਤਾਂ ਆਪ ਹੀ ਰਾਜੇ ਜੋਗੀ ਹੁੰਦੇ ਨੇ, ਸੰਤ ਤਾਂ ਰਾਜ ਬਖਸ਼ਣ ਵਾਲੇ ਹੁੰਦੇ ਨੇ। ਇੱਥੋਂ ਤਾਂ ਦੁਨੀਆ ਦੇ ਲੋਕ ਖਾਲੀ ਝੋਲੀਆਂ ਭਰਾ ਕੇ ਲੈ ਕੇ ਜਾਂਦੇ ਆ। ਹਾਂ, ਇਹ ਗੱਲ ਜ਼ਰੂਰ ਆ, ਜਦੋਂ ਜ਼ਖਮ ਗਹਿਰਾ ਹੋਵੇ ਨਾ, ਸੱਟ ਜ਼ਿਆਦਾ ਲੱਗੀ ਹੋਵੇ, ਉਹਨੂੰ ਭਰਨ ਨੂੰ ਟਾਈਮ ਲੱਗ ਜਾਂਦਾ। ਕਈ ਵਾਰੀ ਤਾਂ ਇੰਨੀ ਸੱਟ ਗਹਿਰੀ ਹੋ ਜਾਂਦੀ ਆ ਵੀ ਉਹ ਜ਼ਖਮ ਭਰਦਾ ਭਰਦਾ ਬੰਦੇ ਨੂੰ ਵੀ ਨਾਲ ਹੀ ਲੈ ਜਾਂਦਾ। ਇਸ ਲਈ ਅਸੀਂ ਕਈ ਵਾਰੀ ਡਾਕਟਰਾਂ ਤੇ ਗਿਲਾ ਕਰਦੇ ਆ ਵੀ ਜੇ ਕਿਤੇ ਡਾਕਟਰ ਆਹ ਦਵਾਈ ਦੇ ਦਿੰਦੇ, ਹੋ ਸਕਦਾ ਵੀ ਇਹ ਛੇਤੀ ਆਰਾਮ ਆ ਜਾਂਦਾ। ਇਸ ਲਈ ਸਾਧ ਸੰਗਤ ਜੀਓ, ਇਹ ਬੰਦੇ ਦੀ ਜ਼ਿੰਦਗੀ ਦੀ ਕਹਾਣੀ ਆ। ਜਿਹੜਾ ਬੰਦਾ ਰੱਬ ਰੱਬ ਕਰਦਾ, ਵਾਹਿਗੁਰੂ ਵਾਹਿਗੁਰੂ ਕਰਦਾ, ਸਿਮਰਨ ਕਰਦਾ, ਨਾ ਜੰਮਦਾ ਹੈ ਤੇ ਨਾ ਮਰਦਾ ਹੈ। ਰੂਪ ਨਾ ਰੇਖ ਨਾ ਰੰਗ ਕਿਛ, ਤ੍ਰੈ ਗੁਣ ਤੇ ਪ੍ਰਭ ਭਿੰਨ, ਸੋ ਪ੍ਰਸੰਨ। ਜਿਨ੍ਹਾਂ ਤੇ ਉਹ ਖੁਸ਼ ਹੁੰਦਾ ਹੈ, ਉਹਨਾਂ ਤੇ ਪਰਮਾਤਮਾ ਆਪ ਕਿਰਪਾ ਕਰਦਾ ਹੈ, ਉਹਨਾਂ ਦੀਆਂ ਵਿਗੜੀਆਂ ਸਵਾਰ ਦਿੰਦਾ ਹੈ, ਉਹਨਾਂ ਨੂੰ ਭਵ ਸਾਗਰ ਵਿੱਚੋਂ ਪਾਰ ਲਾ ਦਿੰਦਾ ਹੈ। ਦੁਨੀਆ ਦੇ ਅੰਦਰ ਉਹਨਾਂ ਨੂੰ ਸੰਤਾਂ ਦਾ ਰੁਤਬਾ ਪ੍ਰਾਪਤ ਹੁੰਦਾ ਹੈ। ਇਸ ਲਈ ਸੰਤ ਮਹਾਪੁਰਸ਼, ਉਹਨਾਂ ਦੀ ਜ਼ਿੰਦਗੀ ਬੜੀ ਅਨਮੋਲ ਆ।
ਜਿਨ੍ਹਾਂ ਨੇ ਜੰਗਲ ਵਿੱਚ ਬੈਠਣਾ ਕਿਤੇ ਸੌਖੀ ਜਿਹੀ ਗੱਲ ਨਹੀਂ ਹੈ। ਆ ਬਾਬਾ ਜੀ ਕਹਿੰਦੇ ਆ, ਅਸੀਂ ਆਥਣ ਸਵੇਰ ਸਾਰੇ ਸੰਗੀ ਫੋਨ ਕਰਕੇ ਪਤਾ ਲੈਂਦੇ ਆ, ਮਹਾਰਾਜ ਜੀ ਕਿਵੇਂ ਹੋ? ਇਕੱਲੇ ਬੰਦੇ ਦੀ ਗੁਰਦੁਆਰੇ ਡਿਊਟੀ ਲੱਗ ਜਾਵੇ ਤੇ ਉਹਨੂੰ ਨੀਂਦ ਨਹੀਂ ਆਉਂਦੀ ਛੇਤੀ ਕਿਤੇ, ਭਾਵੇਂ ਉੱਥੇ ਕਿੰਨੇ ਸੁੱਖ ਹੋਣ, ਗੁਰਦੁਆਰੇ ਦਾ ਕਮਰਾ ਕਿੰਨਾ ਸੋਹਣਾ ਮਰਜ਼ੀ ਹੋਵੇ, ਇਕੱਲੇ ਬੰਦੇ ਨੂੰ ਛੇਤੀ ਨੀਂਦ ਨਹੀਂ ਆਉਂਦੀ। ਇਸ ਲਈ ਜਿਹੜੇ ਰੱਬ ਨਾਲ ਜੁੜੇ ਰਹਿੰਦੇ ਆ ਉਹਨਾਂ ਨੂੰ ਕਿਸੇ ਗੱਲ ਦਾ ਡਰ ਨਹੀਂ ਹੁੰਦਾ। ਜੇ ਉਹਨਾਂ ਕੋਲੇ ਡਾਕੂ ਆ ਗਏ, ਡਾਕੂਆਂ ਨੇ ਆ ਮਹਾਂਪੁਰਸ਼ਾਂ ਕੋਲੇ ਕਈ ਵਾਰੀ ਡਾਕੂ ਆਏ, ਬਾਬਾ ਮੀਹਾਂ ਸਿੰਘ ਜੀ ਕੋਲੇ ਵੀ ਡਾਕੂ ਆਏ। ਉਹ ਪਿੰਡਾਂ ਦਾ ਜ਼ਿਕਰ ਆਉਂਦਾ ਵੀ ਕੁਝ ਸਰੀ ਦੇ ਬੰਦੇ ਸੀ ਉਹਦੇ ਵਿੱਚ, ਉਹਨਾਂ ਨੂੰ ਵੀ ਰੱਬ ਦੇ ਰਸਤੇ ਪਾਇਆ ਉਹਨਾਂ ਨੇ। ਜੇ ਕਿਤੇ ਕੋਈ ਜਾਨਵਰ ਸੱਪ ਤੱਖੀ, ਉਹ ਤਾਂ ਸਮਝ ਗਿਆ ਵੀ ਸਤਨਾਮ ਦੀ ਆਵਾਜ਼ ਦੇ ਕੇ ਆਉਣਾ। ਇੱਕ ਫੌਜੀ ਜਿਹੜਾ ਜਾ ਕੇ ਸੇਵਾਦਾਰ ਨਾਲ ਲੜਦਾ ਕਿ ਮੈਂ ਮਹਾਂਪੁਰਸ਼ਾਂ ਦੇ ਦਰਸ਼ਨ ਕਰਨੇ ਆ, ਛੇ ਮਹੀਨੇ ਹੋ ਗਏ, ਤੇ ਉਹ ਧੱਕੇ ਨਾਲ ਜਦੋਂ ਅੰਦਰ ਜਾ ਵੜਦਾ ਨਾ ਤੇ ਅੱਗੇ ਚਿੱਟਾ ਸ਼ੇਰ ਨਿਕਲਦਾ, ਜਦ ਭੌਂਕ ਮਾਰਦਾ ਤੇ ਉਹ ਬੇਹੋਸ਼ ਹੋ ਕੇ ਡਿੱਗ ਪੈਂਦਾ, ਕਿਉਂਕਿ ਸ਼ੇਰ ਦਾ ਡਰ ਹੀ ਬੜਾ। ਮਹਾਰਾਜ ਹਜ਼ੂਰ ਬਾਬਾ ਬਸ ਬਸ ਮਹਾਰਾਜ ਨੇ ਉਸ ਨੂੰ ਸਾਂਭਿਆ, ਉਹਦੇ ਨਾਲ ਗੱਲਬਾਤ ਕੀਤੀ। ਉਹਨੇ ਆਖਿਆ, ਮਹਾਰਾਜ ਤੁਹਾਡੀ ਦੀਦ ਦੇ ਬੜੇ ਪਿਆਸੇ ਹਾਂ ਅਸੀਂ, ਤੁਸੀਂ ਤਾਂ ਛੇ ਮਹੀਨੇ ਹੋ ਗਏ ਇੱਥੇ ਬੈਠੇ ਹੋ, ਸੰਗਤ ਭਾਲਦੀ ਆ। ਮਹਾਰਾਜ ਮੈਂ ਹੁਣ ਜਾ ਕੇ ਸੰਗਤ ਨੂੰ ਜ਼ਰੂਰ ਦੱਸੂਗਾ। ਪਰ ਮਹਾਰਾਜ ਨੇ ਆਖਿਆ ਵੀ ਇੱਥੇ ਬੜੀ ਸੰਗਤ ਆ ਜਾਣੀ ਆ। ਮੈਂ ਉਸ ਹਿਮਾਚਲ ਉਹ ਗੁਫਾ ਦੀ ਗੱਲ ਕਰਦਾ ਜਿੱਥੇ ਮਹਾਰਾਜ ਜੀ ਜਾ ਕੇ ਬੈਠੇ ਨੇ, ਤੇ ਉੱਥੋਂ ਮਹਾਰਾਜ ਜੀ ਫਿਰ ਚੱਲ ਕੇ ਸੰਗਤਾਂ ਦੇ ਨਾਲ ਇੱਥੇ ਨਾਨਕਸਰ ਕਲੇਰਾ ਮਹਾਰਾਜ ਜੀ ਆਏ। ਤੇ ਫਿਰ ਮਹਾਰਾਜ ਜੀ ਦੇਹਰਾਦੂਨ ਦੀਆਂ ਪਹਾੜੀਆਂ ਦੇ ਅੰਦਰ ਕਿਤੇ ਹਜ਼ੂਰ ਬਾਬਾ ਮੀਹਾਂ ਸਿੰਘ ਜੀ ਮਹਾਰਾਜ ਉੱਥੇ ਉਹਨਾਂ ਦੇ ਹੁਕਮ ਦੇ ਅੰਦਰ ਰਹਿੰਦੇ ਰਹੇ। ਕਹਿੰਦੇ ਸੰਤਾਂ ਦੀ ਗੱਲ ਨੂੰ ਹਰ ਇੱਕ ਬੰਦਾ ਨਹੀਂ ਪਛਾਣ ਸਕਦਾ। ਜਦੋਂ ਕੋਈ ਬੋਲ ਬੋਲਦੇ ਨੇ ਉਹਨੂੰ ਟਾਮਾ ਟਾਮਾ ਬੰਦਾ ਹੀ, ਬਿਰਲਾ ਬਿਰਲਾ ਬੰਦਾ ਹੀ ਜਾਣਦਾ ਸੰਤਾਂ ਨੇ ਕੀ ਆਖਿਆ। ਇਸ ਲਈ ਆਓ ਮੈਂ ਇਸ ਮਾਧਿਅਮ ਤੋਂ ਦੇਹਰਾਦੂਨ ਜਦੋਂ ਸੇਵਾ ਚੱਲਦੀ ਮਹਾਰਾਜ ਨੇ ਤੇ ਇਹ ਵੀ ਚਲੇ ਆਏ ਸਾਰੇ, ਤੇ ਮਹਾਰਾਜ ਨੇ ਪਿੱਛੇ ਸੁਨੇਹਾ ਭੇਜਿਆ ਵੀ ਥੋੜ੍ਹੀ ਜਿਹੀ ਦੂਰ ਤਾਂ ਗਿਆ ਸੀ ਮਹਾਂਪੁਰਸ਼ ਬਾਬਾ ਮੀਹਾਂ ਸਿੰਘ ਜੀ ਮਹਾਰਾਜ, ਵੀ ਉਹਨਾਂ ਨੂੰ ਆਖਿਆ ਭਾਈ ਤੁਹਾਨੂੰ ਤਾਂ ਛੁੱਟੀ ਨਹੀਂ ਦਿੱਤੀ। ਵੀ ਫਿਰ ਮਹਾਰਾਜ ਜੀ ਮੁੜ ਕੇ ਆਏ ਨੇ ਇੱਕ ਉਹ ਟਾਹਲੀ ਦੀ ਕਹਾਣੀ ਆ, ਜਿਸ ਟਾਹਲੀ ਦੇ ਦੁਆਲੇ ਮਹਾਰਾਜ ਨੇ ਕਿਹਾ ਵੀ ਇੱਥੇ ਬਾੜ ਕਰਨੀ ਆ, ਤੇ ਉਸ ਬੋਲਾਂ ਨੂੰ, ਉਹ ਸ਼ਬਦਾਂ ਨੂੰ ਬਾਬਾ ਮੀਹਾਂ ਸਿੰਘ ਜੀ ਨੇ ਬੜੇ ਸਬਰ ਦੇ ਨਾਲ ਆਪਣੇ ਅੰਦਰ ਉਹਨਾਂ ਨੂੰ ਹਾਜ਼ਮ ਕੀਤਾ। ਜਿਉਂ ਜਿਉਂ ਉਹ ਸ਼ਬਦਾਂ ਨੂੰ ਹਾਜ਼ਮ ਕਰਦੇ ਗਏ, ਤਿਉਂ ਤਿਉਂ ਬਾਬਾ ਮੀਹਾਂ ਸਿੰਘ ਦੇ ਨਾਮ ਦੇ ਮੀਂਹ ਦੀ ਵਰਖਾ ਹੁੰਦੀ ਰਹੀ। ਉਸ ਇਤਿਹਾਸਕ ਪੰਕਤੀਆਂ ਨੂੰ ਢਾਡੀ ਜੱਥਾ ਇਉਂ ਬਿਆਨ ਕਰਦਾ ਜੀ।
ਸੰਤਾਂ ਫਕੀਰਾਂ ਦੀ ਕੋਈ ਟਾਵਾਂ ਟਾਵਾਂ ਜੀ
ਰਮ ਜੇ ਪਛਾਣਦਾ, ਸੰਤਾਂ ਫਕੀਰਾਂ ਦੀ ਕੋਈ ਟਾਵਾਂ ਟਾਵਾਂ ਜੀ ਰਮ ਜੇ ਪਛਾਣਦਾ।
ਦੇਹਰਾਦੂਨ ਧਰਤੀ ਦੇ ਭਾਗ ਜਾਗ ਪਏ, ਰੱਬੀ ਰੂਹਾਂ ਆ ਗਈਆਂ। ਸੋਹਣੀ ਤੇ ਇਕਾਂਤ ਜਿਹੀ ਜਗ੍ਹਾ ਵੇਖ ਕੇ ਸਮਾਧੀਆਂ ਨੇ ਲਾ ਲੀਆਂ। ਸੋਹਣੀ ਤੇ ਇਕਾਂਤ ਜਿਹੀ ਜਗ੍ਹਾ ਵੇਖ ਕੇ ਸਮਾਧੀਆਂ ਨੇ ਲਾ ਲੀਆਂ।
ਬਾਬਾ ਆਨੰਦ ਸਿੰਘ
ਆਨੰਦ ਵਰਤਾ ਰਹੇ ਨਾਨਕ
ਉਹਦੇ ਨਾਮ ਦਾ, ਸੰਤਾਂ ਫਕੀਰਾਂ ਦੀ ਕੋਈ ਟਾਵਾਂ ਟਾਵਾਂ ਜੀ ਰਮ ਜੇ ਪਛਾਣਦਾ, ਸੰਤਾਂ ਫਕੀਰਾਂ ਦੀ ਕੋਈ ਟਾਵਾਂ ਟਾਵਾਂ ਜੀ ਰਮ ਜੇ ਪਛਾਣਦਾ।
ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਕੇ ਚੌਰ ਨੂੰ ਚਲਾਉਂਦੇ ਨੇ। ਸੰਗਤਾਂ ਜੋ ਆਈਆਂ ਨੇੜੇ ਦੂਰੋਂ ਚੱਲ ਕੇ ਲੰਗਰ ਛਕਾਉਂਦੇ ਨੇ। ਸੰਗਤਾਂ ਜੋ ਆਈਆਂ ਨੇੜੇ ਦੂਰੋਂ ਚੱਲ ਕੇ ਲੰਗਰ ਛਕਾਉਂਦੇ ਨੇ।
ਇੱਥੇ ਹਰ ਕੋਈ ਰਾਗ ਹੈ ਅਲਾਪਦਾ ਰੱਬ ਦੇ ਪਿਆਰ ਦਾ, ਸੰਤਾਂ ਦੀ ਗੁਣ
ਟਾਵਾਂ ਟਾਵਾਂ ਜੀ ਰਾਮ ਜੇ ਪਛਾਣਦਾ, ਸੰਤਾਂ ਫਕੀਰਾਂ ਦੀ ਕੋਈ ਟਾਵਾਂ ਟਾਵਾਂ ਜੀ ਰਾਮ ਜੇ ਪਛਾਣਦਾ।
ਮੇਰੇ ਹਜ਼ੂਰ ਬਾਬਾ ਜੀ, ਦੇਹਰਾਦੂਨ ਦੀ ਧਰਤੀ ਆ ਜਿੱਥੇ ਜਾਨਵਰ ਪੰਛੀ ਵੀ ਜਾਣ ਲੱਗਿਆ ਜੱਕਦਾ ਕਿ ਉਹ ਇੰਨੀ ਖਤਰੇ ਵਾਲੀ ਧਰਤੀ ਆ। ਉੱਥੇ ਇੱਕ ਬਰੋਟਾ, ਜਿਸ ਬਰੋਟੇ ਦੇ ਥੱਲੇ ਮਹਾਰਾਜ ਜੀ ਨੇ ਆਖਿਆ ਵੀ ਇੱਥੇ ਆਰਾਮ ਕਰਨਾ। ਉਦੋਂ ਥੋੜਾ ਅੱਗੇ ਜਾਂਦੇ ਨੇ, ਮਹਾਰਾਜ ਜੀ ਕਹਿੰਦੇ ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਚਰਨ ਪਾਏ ਨੇ। ਹੁਣ ਆਓ, ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਚਰਨ ਪਾਏ ਹੋਣ, ਉਸ ਧਰਤੀ ਵਿੱਚੋਂ ਨਾਮ ਨੂੰ ਜਪਣ ਵਾਲਿਆਂ ਨੂੰ ਨਾਮ ਦੀ ਖੁਸ਼ਬੂ ਆ ਜਾਂਦੀ ਆ। ਆਓ ਤਪੱਸਿਆ ਕਰਦੇ ਆ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਕਰਕੇ ਸੰਗਤਾਂ ਨੂੰ ਜਿੱਥੇ ਪ੍ਰਸ਼ਾਦੇ ਦਾ ਲੰਗਰ ਛਕਾਉਂਦੇ ਆ ਤੇ ਉੱਥੇ ਨਾਮ ਬਾਣੀ ਦੀ ਵਰਖਾ ਵੀ ਕਰਦੇ ਨੇ। ਢਾਡੀ ਜਥਾ ਹੈ ਇਹ ਉਹ ਪੇਸ਼ ਕਰਦਾ।
ਸੰਗਤ ਸਿਆੜ ਸਾਹਿਬ ਵਾਲੀ ਪਹੁੰਚ ਗਈ, ਨਾ ਲਗਾਈ ਦੇਰ ਜੀ। ਪੁੰਨੇ ਅਸੀਂ ਪੰਜ ਪੂਰੀਆਂ ਮਨਾ ਲੀਆਂ, ਛੁੱਟੀ ਲੈਂਦੇ ਫੇਰ ਜੀ। ਪੁੰਨੇ ਅਸੀਂ ਪੰਜ ਪੂਰੀਆਂ ਮਨਾ ਲੀਆਂ, ਛੁੱਟੀ ਲੈਂਦੇ ਫੇਰ ਜੀ।
ਬਾਬਾ ਨੰਦ ਸਿੰਘ ਆਨੰਦ ਵਰਤਾ ਰਹੇ ਨਾਨਕ ਦੇ ਨਾਮ ਦਾ। ਬਾਬਾ ਨੰਦ ਸਿੰਘ ਨੇ ਆਨੰਦ ਵਰਤਾ ਰਹੇ ਨਾਨਕ ਦੇ ਨਾਮ ਦਾ।
ਸੰਤਾਂ ਫਕੀਰਾਂ ਦੀ ਕੋਈ ਟਾਵਾਂ ਟਾਵਾਂ ਜੀ ਰਾਮ ਜੇ ਪਛਾਣਦਾ। ਸੰਤਾਂ ਫਕੀਰਾਂ ਦੀ ਕੋਈ ਟਾਵਾਂ ਟਾਵਾਂ ਜੀ ਰਾਮ ਜੇ ਪਛਾਣਦਾ।
ਮਹਾਪੁਰਸ਼ਾਂ ਦਾ ਜੋ ਹੁਕਮ ਮੰਨਦੇ ਮੰਜ਼ਲਾਂ ਨੂੰ ਪਾਉਂਦੇ ਨੇ, ਟਾਹਲੀ ਦੇ ਦੁਆਲੇ ਨਾਲੇ ਵਾੜ ਕਰਦੇ ਸਤਨਾਮ ਗਾਉਂਦੇ ਨੇ। ਟਾਹਲੀ ਦੇ ਦੁਆਲੇ ਨਾਲੇ ਵਾੜ ਕਰਦੇ ਸਤਨਾਮ ਗਾਉਂਦੇ ਨੇ।
ਫਕਰਾਂ ਦੀ ਗੋਦੜੀ ਦੇ ਵਿੱਚ ਲਾਲ ਨੂੰ ਹਰ ਕੋਈ ਨਹੀਂ ਜਾਣਦਾ ਦੀ ਕੋਈ ਟਾਵਾਂ ਟਾਵਾਂ ਜੀ ਰਾਮ ਜੇ ਪਛਾਣਦਾ। ਸੰਤਾਂ ਫਕੀਰਾਂ ਦੀ ਕੋਈ ਟਾਵਾਂ ਟਾਵਾਂ ਜੀ ਰਾਮ ਜੇ ਪਛਾਣਦਾ। ਓ ਹੋ।
ਆਓ ਸਾਧ ਸੰਗਤ ਜੀਓ, ਇਹ ਮਹਾਂਪੁਰਸ਼ਾਂ ਦੀ ਮਹਿਮਾ ਢਾਡੀ ਜੱਥਾ ਕਰ ਰਿਹਾ ਸੀ। ਮਹਾਂਪੁਰਸ਼ਾਂ ਦੇ ਇਹ ਬਚਨ ਮੰਨੇ ਨੇ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ। ਜਿਹੜੀ ਗੱਲ ਕਹਿੰਦਿਆਂ ਕਹਿੰਦਿਆਂ ਕੋਈ ਬੁੱਚ ਲਵੇ ਨਾ, ਆਪਦੇ ਅੰਦਰ ਬਿਠਾ ਲਵੇ, ਉਹਦਾ ਅਸਰ ਤਾਂ ਹੁੰਦਾ। ਜਿਵੇਂ ਦੇਸੀ ਦਵਾਈ ਹੌਲੀ ਹੌਲੀ ਅਸਰ ਕਰਦੀ ਆ, ਆਰਾਮ ਕਰਦੀ ਆ ਬੰਦੇ ਨੂੰ, ਤੇ ਜਦੋਂ ਆਰਾਮ ਕਰਦੀ ਆ ਫਿਰ ਪ੍ਰੋਪਰ ਕਦੇ ਬਿਮਾਰੀ ਨਹੀਂ ਲੱਗਦੀ। ਤੇ ਇਸੇ ਤਰ੍ਹਾਂ ਨਾਲ ਇਹ ਨਾਮ ਤੇ ਸੇਵਾ ਸਿਮਰਨਾ, ਇਹਦੇ ਨਾਲ ਜ਼ਿੰਦਗੀ ਆਨੰਦਮਈ ਬਣ ਜਾਂਦੀ ਆ। ਭਾਵੇਂ ਜਿੰਨਾ ਮਰਜ਼ੀ ਚਾਹੇ ਕੁੱਲੀ 'ਚ ਬੰਦਾ ਰਹਿੰਦਾ ਵੀ, ਉਹਨੂੰ ਇਉਂ ਲੱਗਦਾ ਵੀ ਮੈਂ ਤਾਂ ਤਾਜ ਮਹਿਲ 'ਚ।